ਹੈਪੀ, ਲਿਆ ਗੋਰਿਆਂ ਨੂੰ, ਆਪਾਂ ਗੋਰਿਆਂ ਦੇ ਦਰਸ਼ਨ ਕਰਾ ਦਈਏ। ਭਗਵੰਤ ਮਾਨ ਦੇ ਗੋਰੇ ਤਾਂ ਪਤਾ ਨਹੀਂ ਕਦੋਂ ਆਉਣੇ, ਤੇਰੇ ਗੋਰੇ ਆ ਗਏ ਨੇ ਅੱਜ। ਸੋ ਗੋਰਿਆਂ ਦੇ ਆਪਾਂ ਦਰਸ਼ਨ ਕਰਾਈਏ, ਲਿਆ ਇਹਨਾਂ ਨੂੰ ਗਰਾਊਂਡ ਦੇ ਵਿੱਚ। ਸੋ ਸਮੈਰੋ, ਗੁਰਸਿਆਨੋ, ਇਹ ਦੋ ਛੇ ਗੋਰੇ ਆਏ ਨੇ, ਚਾਰ ਅੱਜ ਘੁੰਮਣ ਫਿਰਨ ਗਏ ਨੇ ਤੇ ਪਿੰਡ ਦੇ ਵਿੱਚ ਹੀ ਰਹਿ ਰਹੇ ਨੇ। ਸੋ ਇਹ ਬਹੁਤ ਵੱਡੀ ਗੱਲ ਹੈ, ਇਹ ਵੱਡੀ ਪ੍ਰਾਪਤੀ ਹੈ ਵੀ ਦੂਸਰੀਆਂ ਕੌਮਾਂ ਵੀ ਕਬੱਡੀ ਨੂੰ ਜਿਹੜੀ ਹੈ ਉਹ ਕਿੰਨਾ ਪਸੰਦ ਕਰਦੀਆਂ। ਗੋਰੇ ਜਿਹੜੇ ਕੈਨੇਡਾ ਦੇ ਵਾਲੇ ਆ, ਉਹ ਕਹਿੰਦੇ ਵੀ ਇਹ ਥੋੜੇ ਸਮੇਂ ਦੇ ਵਿੱਚ ਵੱਧ ਐਂਟਰਟੇਨਮੈਂਟ ਹੈ ਕਬੱਡੀ, ਤਾਂ ਕਰਕੇ ਇਹ ਪੰਜਾਬੀਆਂ ਦੀ ਮਾਂ ਖੇਡ ਹੈ। ਥੋੜੇ ਸਮੇਂ ਦੇ ਵਿੱਚ ਵੱਧ ਐਂਟਰਟੇਨਮੈਂਟ ਹੁੰਦਾ। ਇਹ ਦੋ ਗੋਰੇ ਇਟਲੀ ਦੇ ਮਿਲਾਨ ਸ਼ਹਿਰ ਦੇ ਵਾਸੀ ਨੇ ਤੇ ਸਾਬੀ ਢਿੱਲੋਂ ਦੇ ਪੁੱਤਰ ਦੇ ਬਹੁਤ ਦੋਸਤ ਨੇ, ਕਰੀਬੀ ਹੈਪੀ ਦੇ ਦੋਸਤ। ਲਿਆ ਜਰਾ ਆਪਾਂ ਇਹਨਾਂ ਦੇ ਦਰਸ਼ਨ ਕਰਾਈਏ ਮੈਦਾਨ ਦੇ ਅੰਦਰ। ਸੋ ਸਾਡਾ ਨੌਜਵਾਨ ਹੈਪੀ, ਇਹਨਾਂ ਲਈ ਤਾੜੀਆਂ ਮਾਰੋ ਇੱਕ ਵਾਰੀ ਜ਼ੋਰਦਾਰ। ਇਹ ਸਾਡੇ ਮਹਿਮਾਨ ਨੇ। ਇਹਨਾਂ ਨੂੰ ਕਿਹਾ ਵੀ ਤੁਹਾਨੂੰ ਹੋਟਲ ਲੈ ਦਈਏ, ਕਹਿੰਦੇ ਨਹੀਂ, ਅਸੀਂ ਪਿੰਡ ਦੇ ਵਿੱਚ ਰਹਿਣਾ ਹੈ। ਤੇ ਇਹ ਅੰਗਰੇਜ਼ੀ ਨਹੀਂ ਜਾਣਦੇ, ਇਹ ਇਟਾਲੀਅਨ ਜਾਣਦੇ ਹੈ। ਸੋ ਇਹ ਸਾਡੇ ਕੋਲ ਪੁੱਜੇ ਨੇ, ਇਹਨਾਂ ਦਾ ਸਵਾਗਤ ਹੈ। ਸੋ ਜੀ ਆਇਆਂ ਨੂੰ ਆਖਦੇ ਆ। ਹੈਪੀ, ਇਹਨਾਂ ਨੂੰ ਇਹ ਮਾਈਕ ਦੇ ਵਿੱਚ ਤੂੰ ਪੁੱਛਣਾ ਵੀ ਇਹ ਪੰਜਾਬ ਆਏ ਤੇ ਇਹਨਾਂ ਨੂੰ ਪੰਜਾਬ ਲੱਗਾ ਕਿੱਦਾਂ ਹੈ, ਆਪਣੀ ਭਾਸ਼ਾ ਜਿਹੜੀ ਇਟਾਲੀਅਨ ਉਹਦੇ ਜੋ।
Omero, loro detto come ti senti in India qui piace India?
In India io mi trovo molto bene, mi piace molto, mi piace anche questo sport, anche se io non conosco, comunque l'ho visto che è molto, diciamo, affascinante perché in di gioco.
ਕੀ ਕਹਿੰਦਾ?
ਇਹ ਗੋਰਾ ਕਹਿੰਦਾ ਵੀ ਮੈਨੂੰ ਇਹ ਸਪੋਰਟ ਬੜੀ ਪਸੰਦ ਆਈ ਆ, ਇਹਦੇ ਵਿੱਚ ਬੜਾ ਜ਼ੋਰ ਲੱਗਦਾ ਵਾ ਤੇ ਬੜਾ ਜ਼ੋਰ ਨਾਲ ਖੇਡਦੇ ਆ ਸਾਰੇ, ਜ਼ੋਰ ਦੇ ਰਗਾਸੀ ਆ ਵੀ ਜਵਾਨ ਆ ਤੇ ਹਰੇਕ ਨੂੰ ਖੇਡਣਾ ਚਾਹੀਦਾ ਕਹਿੰਦਾ।
ਨਹੀਂ, ਇੱਕ ਪੁੱਛਣਾ ਵੀ ਪੇਂਡੂ ਜ਼ਿੰਦਗੀ ਦੇ ਵਿੱਚ ਇਹਨਾਂ ਨੂੰ ਸਭ ਤੋਂ ਵੱਧ ਪਸੰਦ ਕੀ ਆਇਆ?
Chi piace qui a, a vita, a, a, a vita di nostro? Chi piace te? Come piace questa vita te?
Sì, sì, questa vita è diversa da quella italiana, però è molto, per me è bella, nel senso vedo molto bene, eh, vi vedo molto bene come siete socievoli in società, altruisti, eh, cioè queste, queste...
ਉਹ ਕਹਿੰਦਾ ਮੈਨੂੰ ਬੜਾ ਪਸੰਦ ਆ ਤੁਹਾਡਾ ਇੱਥੇ ਸਾਰੇ ਜਾਣੇ ਸਤਿਕਾਰ ਕਰਦੇ, ਇੱਕ ਦੂਜੇ ਦਾ ਰਲ ਮਿਲ ਕੇ ਰਹਿੰਦੇ ਆ, ਇਦਾਂ ਦੇ ਪ੍ਰੋਗਰਾਮ ਕਰਦੇ ਆ। ਇਟਲੀ ਵਿੱਚ ਬਹੁਤ ਘੱਟ ਮਿਲਦਾ ਇਦਾਂ ਤੇ ਬਹੁਤ ਪਸੰਦ ਆ ਕਹਿੰਦਾ। ਬਾਕੀ ਇਹਨੂੰ ਮੈਂ ਪੁੱਛਿਆ ਸੀਗਾ ਵੀ ਕਿਹੜੀਆਂ ਚੀਜ਼ਾਂ ਤੁਹਾਨੂੰ ਬਹੁਤ ਪਸੰਦ ਆਈਆਂ, ਜਿੱਦਾਂ ਮੈਂ ਇਹਨੂੰ ਗੋਲਡਨ ਟੈਂਪਲ ਲੈ ਗਿਆ, ਤਾਜ ਮਹਿਲ ਦੇਖਿਆ ਇਹਨਾਂ ਨੇ, ਜੈਪੁਰ ਦੇਖ ਕੇ ਆਏ ਆ ਤੇ ਉੱਥੇ ਵੀ ਇਹਨਾਂ ਨੇ ਦੇਖਿਆ ਵੀ ਆਪਾਂ ਲੰਗਰ ਫ੍ਰੀ ਲਾਉਂਦੇ ਆ ਤੇ ਕਹਿੰਦੇ ਬਹੁਤ ਵੱਡੀ ਗੱਲ ਆ, ਸਾਡੇ ਇਟਲੀ ਵਿੱਚ ਕੋਈ ਨਹੀਂ ਇਦਾਂ ਕਰਦਾ, ਪੰਜਾਬੀਆਂ ਲਈ ਬਹੁਤ ਮਾਣ ਦੀ ਗੱਲ ਆ ਇਹ।
ਤਾੜੀਆਂ ਮਾਰੋ ਜੀ ਇੱਕ ਵਾਰੀ ਜ਼ੋਰਦਾਰ ਇਹਨਾਂ ਦੇ ਵਾਸਤੇ। ਇਹ ਮੈਂ ਸਟੇਜ ਤੇ ਵੀ ਬੈਠੇ ਉੱਥੇ ਗੱਲਾਂ ਕਰ ਰਹੇ ਸੀਗੇ, ਇਹ ਕਹਿੰਦੇ ਵੀ ਸਭ ਤੋਂ ਵੱਡੀ ਗੱਲ ਜਿਹੜਾ ਨਾ ਬਾਬੇ ਨਾਨਕ ਦਾ ਵੀਹ ਰੁਪਈਆਂ ਦਾ ਲਾਇਆ ਹੋਇਆ ਲੰਗਰ ਹੈ, ਵੀ ਇੱਕ ਤਾਂ ਤੁਸੀਂ ਉਹਦੀ ਲਿਮਟ ਨਹੀਂ ਰੱਖਦੇ ਵੀ ਕਿੰਨਾ ਬਣਾਉਣਾ, ਖੁੱਲਾ ਬਣਾ ਦਿੰਦੇ ਹੋ, ਤੇ ਦੂਜੀ ਵੱਡੀ ਗੱਲ ਹੈ ਵੀ ਤੁਸੀਂ ਫਰੀ ਖਿਲਾਉਂਦੇ ਹੋ, ਵੀ ਸਾਨੂੰ ਇਹ ਬਹੁਤ ਵਧੀਆ ਲੱਗੀ ਇਹ ਗੱਲ।
ਸੋ ਇਸ ਕਰਕੇ ਇੱਕ ਵਾਰੀ ਫਿਰ ਤਾੜੀਆਂ ਮਾਰ ਦਿਓ ਇਹਨਾਂ ਦੇ ਵਾਸਤੇ। ਇਹ ਪੰਜਾਬ ਦੇ ਵਿੱਚ ਆਏ, ਇਹਨਾਂ ਨੇ ਪੰਜਾਬ ਨੂੰ ਲਾਈਕ ਕੀਤਾ, ਪੰਜਾਬੀ ਸੱਭਿਆਚਾਰ ਨੂੰ ਪਸੰਦ ਕੀਤਾ। ਬਹੁਤ ਬਹੁਤ ਇਸਤਕਬਾਲ। ਸੋ ਬਹੁਤ ਬਹੁਤ ਧੰਨਵਾਦ ਹੈਪੀ ਢਿੱਲੋਂ, ਤੇਰਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ। ਮੈਚ ਹੁਣ ਬੜਾ ਚੋਟੀ ਦਾ ਖੇਡਿਆ ਜਾਊਗਾ ਤੇ ਇਹਨਾਂ ਗੋਰਿਆਂ ਦੇ ਨਾਲ ਇੱਕ ਯਾਦਗਾਰ ਤਸਵੀਰ ਜਿਹੜੀ ਹੈ, ਇਹ ਇਤਿਹਾਸਕ ਪਲ ਬਣਨਗੇ। ਇਹ ਸਮਾਂ ਕਦੇ ਕਦੇ ਆਉਂਦਾ ਜ਼ਿੰਦਗੀ ਦੇ ਵਿੱਚ, ਇਹ ਅੱਜ ਦਾ ਸਮਾਂ ਇਤਿਹਾਸਕ ਬਣ ਗਿਆ।